ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਤੁਹਾਡਾ ਸਵਾਗਤ ਹੈ। ਤੇ ਇੱਧਰ ਆਪਾਂ ਚਾਹ ਦੇ ਭਾਂਡੇ ਧੋਣ ਲੱਗੇ ਸੀਗੇ ਤੇ ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਹਾਂ। ਤੇ ਅੱਜ ਨਾਸ਼ਤੇ ਦੇ ਵਿੱਚ ਆਪਾਂ ਬਣਾਵਾਂਗੇ ਜੀ, ਕੁਛ ਵੀ ਨਹੀਂ ਆ ਸਾਡੇ ਕੋਲ ਬਣਾਉਣ ਨੂੰ, ਤੇ ਮੈਂ ਸੋਚ ਰਹੀ ਸੀ ਅੱਜ ਦਹੀਂ ਨੂੰ ਤੜਕਾ ਲਾ ਦਈਏ। ਪਿਆਜ਼ ਮੈਂ ਛੋਟੇ ਛੋਟੇ ਕੱਟ ਕੇ ਰੱਖ ਲਏ ਨੇ। ਆ ਦੇਖੋ ਜੀ, ਦਹੀਂ ਜਮਾਇਆ ਹੋਇਆ ਸੀਗਾ। ਇੱਧਰ ਬਣਾਉਣ ਲੱਗੀ ਸੀ ਮੈਂ ਲੱਸੀ, ਇਹਨੂੰ ਮੈਂ ਕਿਹਾ ਚੰਗੀ ਤਰ੍ਹਾਂ ਧੋ ਲਈਏ। ਚਾਟੀ ਨੂੰ, ਲੱਸੀ ਵਾਲੀ ਚਾਟੀ ਨੂੰ। ਮੈਂ ਤਾਂ ਸਿੱਖਦੀ ਹੀ ਮਰ ਜਾਂਦੀ ਆ, ਮੈਨੂੰ ਸਮਝ ਹੀ ਨਹੀਂ ਆਉਂਦੀ, ਚਾਟੀ ਕਵਾਂ, ਤੋੜੀ ਕਵਾਂ, ਕੁਛ ਕਵਾਂ ਜੀ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ। ਮੈਂ ਬੜੀ ਕਨਫਿਊਜ਼ ਰਹਿੰਦੀ ਹਾਂ, ਕਿਉਂਕਿ ਜੋ ਸਾਡੇ ਮੰਮੀ ਪਾਪਾ ਨੇ ਸਿਖਾਇਆ ਸੀ ਤਾਂ ਉਹੀ ਬੋਲਦੇ ਆ। ਤੇ ਲਓ ਜੀ, ਇੱਧਰ ਆਪਾਂ ਦਹੀਂ ਜਮਾਇਆ ਸੀ, ਇੱਧਰ ਆਪਾਂ ਹੁਣ ਲੱਸੀ ਲਾ ਦਿੰਦੇ ਆ। ਠੰਡਾ ਪਾਣੀ ਪਿਆ ਇਹਦੇ 'ਚ। ਅੰਮ੍ਰਿਤ, ਪਕੜਾਈ ਮੈਨੂੰ ਠੰਡਾ। ਤੇ ਲਓ ਗਾਇਜ਼, ਇੱਧਰ ਆਪਾਂ ਪਾ ਲਿਆ ਸੀ ਠੰਡਾ ਪਾਣੀ। ਇਹ ਵਾਲਾ ਮੈਂ ਬਰਫ਼ ਵਾਲਾ ਪਾਣੀ ਲੈ ਕੇ ਆਈ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਬਰਫ਼ ਵਾਲਾ ਪਾਣੀ ਹੀ ਵਧੀਆ ਰਹਿੰਦਾ, ਇਹ ਨਾ ਜਲਦੀ ਬਣ ਜਾਂਦੀ ਹੈ, ਮੱਖਣ ਨਹੀਂ ਆਉਂਦਾ ਫਿਰ। ਨਿਸ਼ਾਨ ਤੈਅ ਕਰੇਗਾ ਹੁਣ ਤੇਰਾ ਗੁਰੂ ਕੌਣ ਹੈ। ਹੈ ਨਿਸ਼ਾਨ? ਤੈਨੂੰ ਹੀ ਨਾ ਬਾਬਾ ਜੀ ਬਣਾ ਦਈਏ। ਤੇ ਆਹ ਦੇਖ ਲਓ ਗਾਇਜ਼, ਅੰਮ੍ਰਿਤ ਕੌਰ ਨੂੰ ਨਿਸ਼ਾਨ ਕੀ ਕਹਿ ਰਿਹਾ ਕਿ ਤੇਰਾ ਬਾਬਾ ਨਾ ਗੁਰਦੁਆਰਾ ਨਹੀਂ ਹੈਗਾ, ਮੰਦਰ ਹੈ। ਹੈਂ? ਜਦੋਂ ਸਾਡੇ ਘਰ ਹੈ ਨਾ, ਉਹ ਸਿੱਖ ਧਰਮ 'ਚ ਸਾਡੀ ਕੁੜੀ ਆ ਉਹ ਅੰਮ੍ਰਿਤ। ਮੰਦਰ ਗੁਰਦੁਆਰੇ ਸਭ ਇੱਕ ਹੀ ਹੁੰਦੇ, ਕੋਈ ਵੀ ਸਮਝੋ ਬੇਟੇ। ਸਾਡੀ ਅੰਮ੍ਰਿਤ, ਅੰਮ੍ਰਿਤ ਕੌਰ ਵਿਚਾਰੀ ਰਹੀ ਤਾਂ ਆਂਧਰਾ ਚ। ਤੇ ਲਓ ਜੀ, ਇੱਧਰ ਧਰਤਾ ਸੀ ਦੁੱਧ, ਇੱਧਰ ਲਾਉਣ ਲੱਗੇ ਆਪਾਂ ਹੁਣ ਦਹੀਂ ਨੂੰ ਤੜਕਾ। ਤੇ ਇੱਧਰ ਮੈਂ ਤੜਕਾ ਲਾਉਂਗੀ ਬਹੁਤ ਵਧੀਆ ਤਰੀਕੇ। ਉਸ ਦਿਨ ਵੀ ਮੈਂ ਦਹੀਂ ਬਣਾਇਆ ਸੀ ਨਾ, ਜਦੋਂ ਕੁਝ ਵੀ ਨਾ ਸਬਜ਼ੀ ਸੁੱਝਦੀ, ਹੁਣ ਉਦੋਂ ਇਹਨਾਂ ਨੂੰ ਦਹੀਂ ਬਹੁਤ ਟੇਸਟੀ ਲੱਗਿਆ ਸੀ ਤੇ ਘਰਦਿਆਂ ਦੀ ਸਪੈਸ਼ਲ ਸੀਗੀ ਕਿ ਦਹੀਂ ਬਹੁਤ ਸਵਾਦ ਸੀ। ਸਵਾਦ ਸੀ ਨਾ ਨਿਸ਼ਾਨ? ਏਦਾਂ ਨਹੀਂ ਹੁੰਦਾ ਹੁੰਦਾ, ਬੋਲ ਕੇ ਦੱਸਿਆ ਕਰੋ ਕੁਛ ਕਿ ਮੇਰੀ ਮਾਂ ਕੀ ਚੀਜ਼ ਸਵਾਦ ਬਣਾਉਂਦੀ, ਕੀ ਨਹੀਂ। ਤੇ ਗਾਇਸ, ਤੁਹਾਨੂੰ ਇੱਕ ਸਪੈਸ਼ਲੀ ਗੱਲ ਦੱਸਾਂ, ਜਿਹੜੇ ਸਾਡੇ ਘਰ ਦੇ ਆ ਨਾ ਨਿਸ਼ਾਨ ਸਿੰਘ, ਉੱਦਾਂ ਬਹੁਤ ਬੋਲਦੇ, ਦੇਖਿਆ ਵੀ ਹੋਣਾ ਵੈਸੇ ਸ਼ਾਇਦ ਤੁਸੀਂ ਵੀਡੀਓ 'ਚ, ਪਰ ਜਦੋਂ ਇਹਨੂੰ ਅਸੀਂ ਕਹਿ ਦਈਏ ਨਾ ਕਿ ਵੀਡੀਓ ਔਨ ਕੈਮਰਾ ਕੁਝ ਬੋਲ, ਤੇ ਬਿਲਕੁਲ ਨਹੀਂ ਬੋਲਦਾ ਹੈਗਾ। ਬੜੇ ਡਰਾਮੇ ਬਹੁਤ ਕਰਦਾ ਇਹਦਾ। ਦੇਖੋ ਜੀ, ਤੇਲ ਹੋ ਗਿਆ ਗਰਮ ਤੇ ਇਹਦੇ ਚ ਪਾਉਣ ਲੱਗਿਆ ਆਪਾਂ ਜੀਰਾ। ਅੱਜ ਨਿਸ਼ਾਨ ਨੇ ਨਾ ਅੰਮ੍ਰਿਤ ਨਾਲ ਲੜ ਰਿਹਾ। ਤੇ ਵਧੀਆ ਜਿਹਾ ਜੇ ਫਲੇਵਰ ਲਿਆਣਾ ਨਾ ਤਾਂ ਥੋੜੀ ਜਿਹੀ ਲਸਣ ਦੀਆਂ ਤੂਰੀਆਂ ਪਾ ਲਓ, ਬਹੁਤ ਟੇਸਟੀ ਬਣ ਜਾਂਦਾ। ਇੱਕ ਦੋ ਹੀ ਪਾਇਓ।
का रिश्ता आ रहा है पानीपत से।
ਆਹ, ਆ ਰਿਹਾ ਰਿਸ਼ਤਾ।
भाइयों का।
ਪਾਗਲ ਹੈ। ਭਈਆਂ 'ਚ ਕਰਨਾ ਇਹਦਾ ਰਿਸ਼ਤਾ।
भैया का रिश्ता आ रहा है।
ਤੇਰਾ ਨਹੀਂ ਆਊਗਾ ਭਈਆਣੀ ਦਾ ਫਿਰ, ਇਹ ਸੋਚ ਲੈ। ਤੇਰਾ ਵੀ ਵਿਆਹ ਭਈਆਂ ਦੇ ਘਰ ਹੀ ਕਰ ਦਾਂਗੇ ਆਪਾਂ। ਫਿਰ ਜੇ ਅੰਮ੍ਰਿਤ ਦਾ ਕਰਾਂਗੇ ਤਾਂ।
ਮਰਜ਼ੀ, ਮੈਂ ਜੋ ਮਰਜ਼ੀ ਕਰਾਵਾਂ।
ਅੱਛਾ।
चुप हो जाओ, वॉइस एडिटिंग हो जाएगी।
ਉਹ ਐਡੀਟਿੰਗ ਹੋ ਜਾਏਗੀ, ਮੈਂ ਬੋਲਣ ਦੇ ਇਹਨੂੰ।
ਭਈਆ ਠੀਕ ਹੈ।
ਇਹਦੀ ਸਾਰੀ ਰਿਕਾਰਡਿੰਗ।
ਸਰਦਾਰ ਨੂੰ ਭਈਆ ਦੱਸੀ ਜਾਂਦੇ ਆ।
ਉਹ ਤਾਂ ਸਰਦਾਰ ਹੈ, ਪਾਗਲ ਹੈ।
ਸਰਦਾਰ ਨਹੀਂ ਹੈ।
ਐਡਾ ਸੋਹਣਾ ਗੁਰਸਿੱਖ ਮੁੰਡਾ ਉਹ ਤਾਂ।
ਭਈਏ ਦਾ ਵੀ ਤਾਂ
ਫੋਟੋ ਭੇਜੀਆਂ ਨੇ ਤਾਂ ਵਿਚਾਰੇ ਨੇ।
ਇੱਕ ਭਈਏ ਦਾ ਆ ਰਿਹਾ ਇਹਦੇ ਵਾਸਤੇ ਰਿਸ਼ਤਾ।
ਵਾਹ।
ਅਮਰਤ।
कौन सा भैया?
आंध्र प्रदेश से।
ਆ ਗਿਆ ਵੈਸੇ ਮੱਖਣ। ਚੰਗੀ ਤਰ੍ਹਾਂ ਇਕੱਠਾ ਹੋ ਜਾਏਗਾ। ਚਲਾਉਂਦਾ ਕਰੇਨ। ਲਓ ਜੀ, ਇੱਧਰ ਹੁਣ ਆਪਣਾ ਦੇਖ ਲਓ ਪਿਆਜ਼ ਭੁੱਜ ਗਏ ਨੇ। ਹੁਣ ਆਪਾਂ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਨਮਕ ਪਾ ਦਿੰਦੇ ਹਾਂ। ਥੋੜ੍ਹੀ ਜਿਹੀ ਪਾਵਾਂਗੇ ਇਹ 'ਚ ਹਲਦੀ, ਹਲਕੀ ਜਿਹੀ ਪਾਉਂਦੀ ਹੁੰਦੀ ਹਾਂ ਹਲਦੀ ਤੇ ਮੈਂ। ਥੋੜ੍ਹੀ ਜਿਹੀ ਮੈਂ ਪਾਉਂਗੀ ਲਾਲ ਮਿਰਚ, ਆਪਣੇ ਵਧੀਆ ਜਿਹੀ। ਦੇਗੀ ਮਿਰਚ ਗਿਰਨ ਲੱਗੀ ਸੀ ਵਿੱਚ। ਹਲੋ ਜੀ, ਅੱਜ ਤਾਂ ਦੇਗੀ ਮਿਰਚ ਵਿੱਚ ਹੀ ਗਈ ਸਾਡੀ, ਜ਼ਿਆਦਾ ਜ਼ਿਆਦਾ ਹੀ ਗਈ ਕੁਛ।
कपड़ा ले लो भाई, सूट, साड़ियाँ, पैंट कोट, सेट का कपड़ा।
ਕੱਪੜੇ ਵੇਚਣ ਲਾ ਦਈਏ ਤੈਨੂੰ?
ਬਾਹਰ ਆਇਆ।
ਉਹ ਤੇਰੀ ਸਿਲਾਈ ਦੀ ਕਿਸੇ ਦੀ।
ਅੰਮ੍ਰਿਤ ਦਾ ਵਿਆਹ ਲੱਗਿਆ, ਉਹਦੇ ਵਾਸਤੇ ਲੈ ਲੈ।
ਸਹੀ ਗੱਲ ਹੈ।
ਪੈਂਟ ਕੋਟ ਸੈੱਟ ਕਰ।
ਇਹਨੂੰ ਪਛਾਣ ਸੀ। ਲਓ ਜੀ, ਇਹ ਤੇ ਹੁਣ ਕੀ ਭੁੱਜ ਗਿਆ ਨਾ ਸਾਡਾ ਤੜਕਾ, ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਰੱਖਦੇ। ਤੁਸੀਂ ਪਹਿਲਾਂ ਵੀ ਦੇਖਿਆ।
ਅਮਰ ਦੇ ਪਾਪਾ ਨੂੰ ਸੂਟ ਦਵਾ ਦਿਓ, ਅੰਮ੍ਰਿਤ ਦਾ ਵਿਆਹ ਲੱਗਾ।
ਆਹ, ਵਿਆਹ। ਲਓ ਜੀ, ਤੜਕਾ ਹੋ ਗਿਆ ਠੰਡਾ, ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਆਪਣਾ ਦਹੀਂ। ਮਲਾਈ ਸਮੇਤ ਪਾ ਦਿਆ ਕਰੋ, ਬਹੁਤ ਸਵਾਦ ਬਣਦਾ। ਮੈਂ ਅੱਜ ਸਿਲਵਰ ਦੇ ਪਤੀਲੇ ਜਮਾਤਾ, ਗਲਤੀ ਕੀਤੀ, ਜਮਾਂਦੀ ਨਹੀਂ ਹੁੰਦੀ ਮੈਂ। ਆਹ ਲਓ, ਸਾਡਾ ਬਣ ਗਿਆ ਜੀ ਦਹੀਂ। ਦਹੀਂ ਤੜਕੇ ਵਾਲਾ ਖਵਾਉਣਾ ਅੱਜ ਇਹਨਾਂ ਨੂੰ। ਸੱਚੀ ਬਹੁਤ ਸਵਾਦ ਲੱਗਦਾ ਵੈਸੇ, ਮੈਂ ਵੀ ਦੇਖਿਆ, ਮੈਨੂੰ ਬਹੁਤ ਟੇਸਟੀ ਲੱਗਦਾ। ਤੇ ਲਓ ਜੀ, ਇੱਧਰ ਆਪਾਂ ਕੱਢਣ ਲੱਗੇ ਸੀਗੇ ਮੱਖਣ। ਆ ਦੇਖ ਲਓ ਜੀ, ਸਾਡਾ ਮੱਖਣ ਆ ਗਿਆ। ਤੇ ਲੱਸੀ ਗਰਮ ਹੋ ਜਾਂਦੀ ਅੱਜ ਕੱਲ੍ਹ, ਫਿਰ ਮੈਂ ਕਿਹਾ ਚਲੋ ਫਰਿੱਜ 'ਚ ਰੱਖ ਦਾਂਗੇ, ਜਿਹੜੀ ਪੀਤੀ ਜਾਏਗੀ ਪੀ ਜਾਏਗੀ।
ਔਰ ਅੱਜ ਕੱਲ੍ਹ ਤਾਂ ਗਰਮੀ ਸੱਚੀ ਪੁੱਛੋ ਟੈਂਪਰੇਚਰ ਇੰਨਾ ਵੱਧ ਚੁੱਕਿਆ ਨਾ, ਬਸ ਹੱਦ ਹੋ ਗਈ, ਤੋਬਾ ਹੋ ਗਈ। ਤੇ ਮੈਨੂੰ ਕਿਸੇ ਨੇ ਨਾ ਸਪੈਸ਼ਲ ਕਮੈਂਟ ਕੀਤਾ ਸੀ ਕਿ ਅੰਬੀਆਂ ਦਾ ਮੇਜ਼ਰਮੈਂਟ ਦੱਸਿਆ ਕਰੋ, ਅਚਾਰ ਪਾਇਆ ਜਿਹੜਾ ਤੁਸੀਂ। ਜੀ ਮੇਜ਼ਰਮੈਂਟ ਤਾਂ ਮੈਂ ਤਾਂ ਦੱਸਾਂ ਕਿ ਅਸੀਂ ਅੰਦਾਜ਼ੇ ਨਾਲ ਲੈ ਕੇ ਆਉਂਦੇ ਹੁੰਦੇ ਹਾਂ ਹਮੇਸ਼ਾ। ਜਦੋਂ ਵੀ ਅਸੀਂ ਅਚਾਰ ਪਾਣਾ ਹੋਵੇ ਨਾ, ਤੇ ਅਸੀਂ ਉਹਨਾਂ ਨੂੰ ਜਿਵੇਂ 2 ਕਿੱਲੋ ਦਾ ਪਾਣਾ, 5 ਕਿੱਲੋ, 10 ਕਿੱਲੋ ਦਾ ਪਾਣਾ, ਜਿਨ੍ਹਾਂ ਕੋਲ ਆਪਾਂ ਕਰਿਆਨੇ ਵਾਲਿਆਂ ਕੋਲੋਂ ਲਿਆਉਂਦੇ ਹਾਂ ਨਾ, ਅਸੀਂ ਉਹਨਾਂ ਨੂੰ ਇੱਦਾਂ ਹੀ ਕਹਿ ਕੇ ਲੈ ਆਈਦਾ। ਤੇ ਮੈਂ ਤੇ ਵੈਸੇ ਵੀ ਆਪਾਂ ਜਦੋਂ ਕਦੀ ਅਚਾਰ ਪਾਈਦਾ ਨਾ, ਆਪਣੇ ਅੰਦਾਜ਼ੇ ਨਾਲ ਹੀ ਪਾਈਦਾ, ਜਦ ਤੱਕ ਜਿੰਨਾ ਕੁ ਵਿੱਚ ਰਲ ਜਾਣ ਚੰਗੀ ਤਰ੍ਹਾਂ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਚਟਨੀ ਸਿਲਵੱਟੇ ਤੇ। ਅੱਜ ਕੱਲ੍ਹ ਸਿਲਵੱਟੇ ਤੇ ਚਟਨੀ ਵੈਸੇ ਵੀ ਸਿਲਵੱਟੇ ਦੀ ਬਹੁਤ ਟੇਸਟੀ ਲੱਗਦੀ ਹੈ। ਤੇ ਉਹਦੇ ਲਈ ਦੇਖੋ ਮੈਂ ਕੀ ਕੁਝ ਲਿਆ। ਤੇ ਇੱਧਰ ਲੈ ਲਈਆਂ ਮੈਂ ਦੋ ਲਾਲ ਲਾਲ ਮਿਰਚਾਂ। ਚਟਨੀ ਬਣਾਉਂਗੀ ਪਤਾ ਮੈਂ ਕਿਹੜੀ? ਅੰਬੀ ਵਾਲੀ। ਗਰਮੀਆਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੈ ਨਾ ਵੀ ਅੰਬ ਹੁੰਦੇ ਆ ਕੱਚੇ ਤੇ ਆਪਾਂ ਨੂੰ ਅਮਚੂਰ ਪਾਉਣ ਦੀ ਲੋੜ ਨਹੀਂ ਹੁੰਦੀ। ਇਹ ਵਾਲੀ ਚਟਨੀ ਬਹੁਤ ਟੇਸਟੀ ਲੱਗਦੀ ਹੈ। ਮੈਂ ਕਿਹਾ ਚਲੋ ਬਣਾਉਣ ਲੱਗੀ ਸੀ। ਕੌਣ ਕੌਣ ਬਣਾਉਂਦਾ ਹੁੰਦਾ ਮੈਨੂੰ ਕਮੈਂਟ ਕਰਕੇ ਦੱਸਿਓ ਤੁਸੀਂ। ਤੇ ਸਿਲਵੱਟੇ ਦੀ ਚਟਨੀ ਕੁੰਡੀ ਡੰਡੇ 'ਚ ਵੀ ਸਵਾਦ ਲੱਗਦੀ ਵੈਸੇ ਤਾਂ, ਪਰ ਇਹਦੇ 'ਚ ਜ਼ਿਆਦਾ ਬਣਦੀ, ਮਿਹਨਤ ਜ਼ਰੂਰ ਲੱਗਦੀ ਪਰ ਸਵਾਦ ਲੱਗਦੀ ਚਟਨੀ। ਤੇ ਲਓ ਜੀ, ਇੱਧਰ ਪਾ ਲਈ ਆਪਾਂ ਪੁਦੀਨਾ। ਪੁਦੀਨਾ ਨਾ ਮੈਂ ਪਾ ਕੇ ਧੋ ਕੇ ਡੱਬੇ ਦੇ ਵਿੱਚ ਰੱਖਿਆ ਹੋਇਆ। ਇਹ ਥੋੜਾ ਠੀਕ ਹੀ ਰਹਿੰਦਾ ਵੈਸੇ। ਦੇਖੋ ਹਰਾ ਹਰਾ ਹੀ ਹੈ, ਕਈ ਦਿਨ ਹੋ ਗਏ ਨੇ ਮੈਂ ਬਣਾਇਆ ਸੀ ਨਾ ਉਦੋਂ ਆਮ ਪੰਨਾ, ਤੇ ਉਦੋਂ ਦਾ ਰੱਖਿਆ। ਦੇਖ ਲਓ ਪਰਮਾਤਮਾ ਦਾ ਕਰਿਸ਼ਮਾ ਤੁਹਾਨੂੰ ਦਿਖਾਉਂਦੀ ਆ। ਇੱਕ ਮਿਰਚ ਦੇ ਨਾਲ ਦੋ ਮਿਰਚਾਂ, ਲਓ ਜੀ, ਉਹ ਵੀ ਗਿਰ ਗਿਰ ਪਾਉਂਦੀ ਨਹੀਂ ਆ। ਪਾ ਲਈਏ ਨਮਕ। ਇਹ ਨਾ ਪਹਿਲਾਂ ਕੁੱਟਣਾ ਪੈਂਦੀ ਹੈ ਥੋੜੀ ਥੋੜੀ, ਦਰੜ ਫੜ ਜੀ ਹੋ ਜਾਣ ਨਾ, ਫੇਰ ਵਧੀਆ ਤਰੀਕੇ ਨਾਲ ਕੁੱਟੀਆਂ ਜਾਂਦੀਆਂ ਨੇ ਮਿਰਚਾਂ। ਚਟਨੀ, ਚਟਨੀ, ਚਟਨੀ। ਆਹ ਪਟਾਕਾ ਵੱਜਿਆ। ਪਰੌਂਠੀ ਨਾਲ ਵੈਸੇ ਟੇਸਟੀ ਲੱਗਦੀ ਹੈ ਵਾਲੀ ਚਟਨੀ ਜ਼ਿਆਦਾ। ਗਾਇਸ, ਜਦੋਂ ਪਰੌਂਠੀ ਹੋਵੇ ਨਾਲ ਮੱਖਣ ਹੋਵੇ, ਕਿਆ ਖਾਣ ਦਾ ਆਨੰਦ ਆਉਂਦਾ ਸੱਚੀ, ਨਾਲ ਲੱਸੀ ਹੋਵੇ। ਤੇ ਲਓ ਜੀ, ਇੱਧਰ ਬਣ ਗਈ ਚਟਨੀ। ਜੇਕਰ ਤੁਸੀਂ ਇਹਦਾ ਟੇਸਟ ਵਧਾਉਣਾ ਚਾਹੁੰਦੇ ਹੋ ਨਾ ਹੋਰ ਜ਼ਿਆਦਾ, ਜਿਵੇਂ ਆਪਾਂ ਜੀਰਾ ਭੁੰਨਿਆ ਹੁੰਦਾ ਨਾ, ਉਹ ਪਾ ਸਕਦੇ ਹੋ ਤੁਸੀਂ, ਠੀਕ ਹੈ। ਮੇਰੇ ਤੇ ਨਿਸ਼ਾਨ ਨੇ ਨਖਰੇ ਬਹੁਤ ਕਰਨੇ ਨੇ, ਨਹੀਂ ਤੇ ਮੈਂ ਪਾਉਂਦੀ ਹੁੰਦੀ ਜ਼ਰੂਰ।
ਨਿਸ਼ਾਨ, ਹਰਸ਼ ਨੂੰ ਬਹੁਤ ਪਸੰਦ ਹੈ ਪੁਦੀਨੇ ਵਾਲੀ ਚਟਨੀ ਨਾ, ਹਰਸ਼ ਬਹੁਤ ਖੁਸ਼ ਹੋ ਕੇ ਖਾਂਦਾ ਹੈ। ਆਊਗਾ ਨਾ, ਮੈਂ ਬਣਾ ਕੇ ਦਊਂਗੀ ਐਵੇਂ। ਤੇ ਲਓ ਜੀ, ਇੱਧਰ ਬਣ ਗਈ ਹੈ ਸਾਡੀ ਚਟਣੀ। ਤੇ ਗੱਲਾਂ ਗੱਲਾਂ ਦੇ ਵਿੱਚ ਚਟਣੀ ਦੀ ਮੈਂ ਚੰਗੀ ਚਟਣੀ ਬਣਾਤੀ ਹੈ। ਆ ਦੇਖੋ, ਇੱਦਾਂ ਹੀ ਬਣਾਇਆ ਕਰੋ, ਠੀਕ ਹੈ। ਕੌਣ ਕੌਣ ਬਣਾਉਂਦਾ ਹੁੰਦਾ ਅੱਜ ਕੱਲ੍ਹ ਅੰਬੀਆਂ ਦੀ ਚਟਨੀ? ਵੈਸੇ ਤਾਂ ਤਕਰੀਬਨ ਬਹੁਤ ਸਾਰੀਆਂ ਭੈਣਾਂ ਬਣਾਉਂਦੀਆਂ ਹੋਣਗੀਆਂ, ਪਰ ਸਿਲਵੱਟੇ ਤੇ ਕੌਣ ਬਣਾਉਂਦੇ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਆ ਦੇਖੋ ਜੀ, ਇੱਦਾਂ ਹੁਣ ਆਪਾਂ ਇਹਨੂੰ ਖਾਵਾਂਗੇ ਜਿਸ ਤਰ੍ਹਾਂ ਮਰਜ਼ੀ। ਇਹਨੂੰ ਪਰੌਂਠੀ ਦੇ ਨਾਲ ਤੇ ਲੱਸੀ ਦੇ ਨਾਲ ਤੇ ਮੱਖਣ ਨਾਲ ਖਾਓਗੇ ਨਾ, ਸੱਚੀ ਯਕੀਨ ਮੰਨਿਓ ਬਹੁਤ ਟੇਸਟੀ ਲੱਗਦੀ ਹੈ। ਤੇ ਲਓ ਗਾਇਸ, ਆਹ ਆਪਣੀ ਕਣਕ ਧੋਤੀ ਸੀ ਨਾ ਆਪਾਂ, ਆ ਦੇਖੋ ਜੀ ਸੁੱਕ ਗਈ ਹੈ। ਹੁਣ ਆਪਾਂ ਇਹਨੂੰ ਝਾੜ ਦਿੰਦੇ ਹਾਂ, ਕਿਉਂਕਿ ਇਹ ਪੁਰਾਣੀ ਕਣਕ ਸੀ ਨਾ, ਤੇ ਇਹਦੇ ਵਿੱਚ ਨਾ ਜਵੀ ਬਹੁਤ ਆਉਂਦੀ, ਜਿਹੜੀ ਬਰੀਕ ਬਰੀਕ ਜਵੀ ਹੁੰਦੀ ਨਾ ਕਾਲੀ ਕਾਲੀ, ਤੇ ਥੋੜਾ ਆਟਾ ਕਾਲਾ ਜਿਹਾ ਆ ਜਾਂਦਾ, ਤੇ ਇਸ ਕਰਕੇ ਸਾਨੂੰ ਇਹ ਝਾੜਨੀ ਪੈਂਦੀ ਹੈ। ਤੇ ਨਾਲੇ ਆ ਦੇਖੋ ਬਰੀਕ ਬਰੀਕ ਜਿਹਾ ਦਲੀਆ ਨਿਕਲ ਗਿਆ, ਇਹ ਕਾਵਾਂ ਨੂੰ ਪੈ ਜਾਏਗਾ। ਤੇ ਮੈਂ ਕਿਹਾ ਚਲੋ ਨਾਲੇ ਸਾਫ਼ ਕਰ ਲੈਂਦੇ ਆ। ਗਰਮੀ ਦੇ ਵਿੱਚ ਸੱਚੀ ਪੁੱਛੋ ਨਾ, ਕੋਈ ਕੰਮ ਕਰਨੇ ਨੂੰ ਜੀ ਨਹੀਂ ਕਰਦਾ। ਹੁਣ ਤੇ ਗਰਮੀ ਨੇ ਐਸਾ ਬੁਰੀ ਹਾਲਤ ਕਰ ਦਿੱਤੀ ਹੈ ਨਾ, ਕਹਿੰਦੇ ਸਰਦੀਆਂ ਦੇ ਵਿੱਚ ਉੱਦਾਂ ਨਹੀਂ ਕੰਮ ਕਰਦਾ ਕਰਨੇ ਨੂੰ, ਗਰਮੀ ਦੇ ਵਿੱਚ ਉੱਦਾਂ ਨਹੀਂ ਜੀ ਕਰਦਾ, ਬੰਦਾ ਕਰੇ ਤਾਂ ਕਰੇ। ਅੱਜ ਕੱਲ੍ਹ ਤਾਂ ਦੇਖ ਲਓ, ਕਣਕ ਵੀ ਇੱਕ ਦਿਨ 'ਚ ਵੈਸੇ ਤਾਂ ਸੁੱਕ ਜਾਂਦੀ ਹੈ, ਦੂਜਾ ਦਿਨ ਤਾਂ ਵੈਸੇ ਹੀ ਲਾ ਲਓ, ਇੱਕ ਦਿਨ ਦੇ ਵਿੱਚ ਐਨ ਕੜਕਦਾਰ ਕਣਕ ਹੋ ਜਾਂਦੀ ਹੈ। ਤੇ ਸਰਦੀਆਂ ਕਿੰਨੇ ਕਿੰਨੇ ਦਿਨ ਕਣਕ ਹੀ ਨਹੀਂ ਸੁੱਕਦੀ, ਰੁਲਦੀ ਹੀ ਰਹਿੰਦੀ ਕਣਕ। ਝਾੜਤਾ ਨਾ ਚੰਗੀ ਤਰ੍ਹਾਂ?
ਝਾੜਤਾ।
ਛੋਟੀ ਪੀੜ੍ਹੀ ਜਿਹੜੀ ਨਾ, ਉਹ ਠੀਕ ਹੈ। ਇਹ ਉਹ ਹੁੰਦੀ ਚੂੰ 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 ਕਰਦੀ ਰਹਿੰਦੀ।
ਵਾਹਿਗੁਰੂ। ਤੇ ਲੋ ਗਾਇਜ਼, ਆਹ ਵਾਲੀ ਜਿਹੜੀ ਕਣਕ ਹੋ ਗਈ ਹੁਣ ਸਾਡੀ ਸਾਫ਼। ਆਹ ਦੇਖ ਲਓ ਕਿੰਨਾ ਕਬਾੜ ਨਿਕਲਿਆ ਹਨਾ, ਨਿਕਲ ਹੀ ਜਾਂਦਾ ਬਰੀਕ ਬਰੀਕ। ਵੈਸੇ ਕਈ ਲੋਕ ਇਦਾਂ ਹੀ ਪਸਵਾ ਲੈਂਦੇ ਆ, ਅਸੀਂ ਤੇ ਸਾਫ਼ ਕਰਕੇ ਧੋ ਕੇ ਫਿਰ ਇਹਨੂੰ ਮੈਂ ਛਾਣ ਕੇ ਤਾਂ ਪਸਵਾਨੀ ਹੁੰਦੀ ਹਾਂ। ਇਹ ਜਿਹੜਾ ਹੁਣ ਇਹ ਕਾਵਾਂ ਦੇ ਕੰਮ ਆ ਜਾਏਗਾ, ਜਾਨਵਰਾਂ ਦੇ। ਇਹ ਵੀ ਇੱਕ ਕੰਮ ਚਲੋ ਹੋ ਗਿਆ।